ਰੂਪ ਵੱਖੋ ਵੱਖਰੇ ਹੋ ਸਕਦੇ ਨੇ, ਹੈ ਰੱਬ ਇੱਕੋ ਹੀ। ਜਾਪ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਅਨੇਕ ਹੈ ਫਿਰ ਏਕ ਹੈ। ਕਹਿੰਦੇ ਅਨੇਕਾਂ ਰੂਪ ਨੇ ਮਹਾਰਾਜ ਦੇ, ਹੈ ਤਾਂ ਇੱਕੋ ਹੀ ਹੈ। ਗੁਰੂ ਨਾਨਕ ਸਾਹਿਬ ਨੇ ਮਹਾਰਾਜ, ਉਹਨਾਂ ਦੇ ਹੀ ਵੱਖੋ ਵੱਖਰੇ ਰੂਪ ਨੇ। ਕਦੇ ਰਾਮ ਜੀ ਬਣ ਕੇ ਆ ਗਏ, ਕਦੇ ਸ਼ਾਮ ਜੀ ਬਣ ਕੇ ਆ ਗਏ। ਤ੍ਰੇਤੇ ਯੁੱਗ ਦੇ ਵਿੱਚ ਰਾਮਚੰਦਰ ਮਹਾਰਾਜ ਆਏ, ਦੁਆਪਰ ਯੁੱਗ ਦੇ ਵਿੱਚ ਕ੍ਰਿਸ਼ਨ ਮਹਾਰਾਜ ਆਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਕਹਿੰਦੇ ਵੀ ਭਗਵਾਨ ਹੈ, ਆਪਾਂ ਮੰਨਦੇ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕ੍ਰਿਸ਼ਨ ਮਹਾਰਾਜ ਨੂੰ ਭਗਵਾਨ ਕਹਿੰਦੀ ਹੈ। ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਹੀਂ ਜਾਣਿਆ। ਕਹਿੰਦੇ ਭਗਵਾਨ ਨਹੀਂ ਜਾਣਿਆ, ਬਾਣੀ ਕਹਿੰਦੀ ਭਗਵਾਨ ਹੈ। ਫਿਰ ਮਹਾਰਾਜ ਕਹਿੰਦੇ ਧੰਨ ਧੰਨ ਮਾਤਾ ਦੇਵਕੀ ਜੈ ਗ੍ਰਹਿ ਕਮਲਾਪਤੀ। ਮਾਤਾ ਦੇਵਕੀ ਨੂੰ ਦੋ ਵਾਰੀ ਧੰਨ ਧੰਨ ਕਿਹਾ, ਹੇ ਮਾਤਾ ਦੇਵਕੀ ਤੂੰ ਧੰਨ ਹੈ, ਤੇਰੇ ਗ੍ਰਹਿ ਤੇਰੀ ਕੁੱਖ ਤੋਂ ਨਰਾਇਣ ਜੀ ਨੇ ਪ੍ਰਕਾਸ਼ ਧਾਰਿਆ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ।
ਧੰਨ ਧੰਨ ਬਨ ਖੰਡ ਬ੍ਰਿੰਦਾਵਨਾ ਜੇ ਖੇਲੇ ਸ਼੍ਰੀ ਨਰਾਇਣ। ਬ੍ਰਿੰਦਾਵਨ ਧੰਨ ਹੈ ਜਿੱਥੇ ਨਰਾਇਣ ਜੀ ਖੇਡਦੇ ਰਹੇ। ਭਗਤ ਕਬੀਰ ਜੀ ਵੀ ਕਹਿ ਰਹੇ ਨੇ ਭਗਵਾਨ ਹੈ, ਭਗਤ ਨਾਮਦੇਵ ਜੀ ਕਹਿ ਰਹੇ ਭਗਵਾਨ ਹੈ, ਭਾਈ ਗੁਰਦਾਸ ਜੀ ਵੀ ਕਹਿੰਦੇ ਆਇਆ ਸੁਣਿਆ ਬਿਦਰ ਦੇ ਦੁਰਯੋਧਨ ਹੋਏ ਰੁੱਖਾ, ਘਰ ਸਾਡਾ ਛੱਡ ਕੇ ਗੋਲੀ ਦੇ ਕਰ ਜਾਏ ਕਿ ਸੁੱਖਾ, ਭੀਖਮ ਦਰੋਣਾ ਕਰਨ ਤਜ ਸਭੇ ਸਿਗਾਰ ਬੜੇ ਮਨੁੱਖਾ, ਹੱਸ ਬੋਲੇ ਭਗਵਾਨ ਜੀ। ਭਾਈ ਗੁਰਦਾਸ ਜੀ ਕਹਿੰਦੇ ਭਗਵਾਨ ਹੱਸ ਪਏ, ਕਹਿੰਦੇ ਦੁਰਯੋਧਨ ਮੈਂ ਤਾਂ ਪ੍ਰੇਮ ਚਾਹੀਦਾ ਮੈਨੂੰ, ਤਾਂ ਮੈਨੂੰ ਹੋਰ ਕੁਝ ਨਹੀਂ ਚਾਹੀਦਾ।